ਦੋਸਤੋ, ਕੀ ਹਾਲ ਚਾਲ? ਉਮੀਦ ਆ ਤੁਸੀਂ ਠੀਕ ਹੋਵੋਗੇ। ਤੇ ਇਸ ਆਪਣੇ ਮਿੱਤਰ ਦੇ ਖੇਤ ਦੀ ਵੀਡੀਓ ਆਪਾਂ ਪਿਛਲੀ ਵਾਰ ਵੀ ਪਾਈ ਸੀ, ਜਿੱਥੇ ਉਹਨੇ ਇਸ ਏਰੀਏ ਦੇ ਵਿੱਚ, ਜਿਹੜਾ ਮੇਰੇ ਬੈਕ ਸਾਈਡ ਤੁਸੀਂ ਦੇਖ ਰਹੇ ਹੋ, ਇਸ ਏਰੀਏ ਦੇ ਵਿੱਚ ਉਹਨੇ ਬਿਨਾਂ ਅੱਗ ਲਾਏ ਕਣਕ ਬੀਜੀ ਸੀ ਛਿੱਟਾ ਦੇ ਕੇ, ਤੇ ਉਹਦੇ 'ਚ ਬਹੁਤ ਘੱਟ ਰੇਹ ਸਪਰੇਅ ਪਾਇਆ ਸੀ। ਉਹਦਾ ਰਿਜ਼ਲਟ ਆਪਾਂ ਬਾਅਦ 'ਚ ਵੀ ਦਿਖਾਇਆ ਸੀ, ਜਦੋਂ ਉਹਦੇ 'ਚ ਝਾੜ ਉਹਦਾ ਪ੍ਰੋਪਰ ਪੂਰਾ ਝਾੜ ਨਿਕਲਿਆ ਸੀ। ਤੇ ਉਹਦੀ ਸਾਰੀ ਡਿਟੇਲ ਆਪਾਂ ਵੀਡੀਓ 'ਚ ਦਿੱਤੀ ਹੋਈ ਹੈ, ਪੁਰਾਣੀ ਵੀਡੀਓ ਤੁਸੀਂ ਉਹ ਵੀ ਦੇਖ ਸਕਦੇ ਹੋ ਵੀ ਕਿਵੇਂ ਉਹ ਛਿੱਟਾ ਦੇ ਕੇ ਬੀਜੀ ਸੀ। ਤੇ ਜਿੰਨਾ ਇਹ ਦਿਮਾਗ 'ਚ ਵੜਿਆ ਹੋਇਆ ਵੀ ਅੱਗ ਲਾਏ ਬਿਨਾਂ ਸਰਦਾ ਨਹੀਂ, ਇੱਕ ਤਰ੍ਹਾਂ ਦੀ ਈਗੋ ਹੋ ਗਈ ਇਹਨਾਂ ਕੋਲੇ, ਜੱਟਾਂ ਕੋਲੇ, ਕਿਸਾਨਾਂ ਕੋਲੇ, ਵੀ ਅਸੀਂ ਅੱਗ ਲਾਉਣੀ ਹੀ ਲਾਉਣੀ ਹੈ, ਜਦ ਕਿ ਹੱਲ ਬਹੁਤ ਨੇ। ਤੇ ਆਹ ਮੈਂ ਮੇਰੇ ਮਿੱਤਰ ਦੇ ਖੇਤ 'ਚ ਖੜਾ, ਇੱਥੇ ਜਿਹੜਾ ਤੁਸੀਂ ਦੇਖ ਸਕਦੇ ਹੋ ਪਿਛਲੇ ਸੜਕ ਦੇ ਪਰਲੇ ਪਾਸੇ ਜਿਹੜਾ ਹੈਗਾ, ਸੜਕ ਪਾਰ ਉਹ ਹੈਪੀ ਸੀਡਰ ਨਾਲ ਕਣਕ ਬੀਜੀ ਜਾ ਰਹੀ ਹੈ ਬਿਨਾਂ ਅੱਗ ਲਾਏ। ਉਹ ਪਿੱਛੇ ਆਪਣਾ ਤੁਰਿਆ ਆ ਰਿਹਾ ਮਿੱਤਰ, ਉੱਥੇ ਉਹਦੇ ਨਾਲ ਵੀ ਆਪਾਂ ਗੱਲ ਕਰਾਵਾਂਗੇ। ਹੁਣ ਜਿੰਨਾ ਏਰੀਆ, ਜਿੰਨਾ ਇਹਦਾ ਟੋਟਲ ਖੇਤ ਹੈ, ਕਿਤੇ ਵੀ ਮਾੜੀ ਮੋਟੀ ਵੀ ਅੱਗ ਨਹੀਂ ਲਾਈ ਇਹਨਾਂ ਨੇ, ਇੱਕ ਕਰਚਾ ਵੀ ਨਹੀਂ। ਤੇ ਤਰੀਕਾ ਇੱਥੇ ਜਿਹੜਾ ਹੈਗਾ, ਇੱਥੇ ਇਸ ਏਰੀਏ ਦੇ ਵਿੱਚ ਫੇਰ ਛਿੱਟਾ ਦੇ ਕੇ ਬੀਜਣੀ ਹੈ, ਕੋਈ ਹੈਪੀ ਸੀਡਰ ਨਹੀਂ, ਕੋਈ ਸੁਪਰ ਸੀਡਰ ਨਹੀਂ, ਕੁਛ ਨਹੀਂ, ਤੇ ਛਿੱਟਾ ਦੇ ਕੇ ਬੀਜਣੀ ਹੈ। ਉਸ ਤੋਂ ਬਾਅਦ ਕਰਚੇ ਵੱਢ ਦੇਣੇ ਨੇ, ਕਰਚਿਆਂ ਨਾਲ ਉਹ ਕਣਕ ਢਕੀ ਜਾਣੀ ਹੈ। ਜਦ ਕਿ ਤਰੀਕੇ ਬਹੁਤ ਨੇ, ਮੈਂ ਗੱਲ ਕਰੀ ਹੈ ਪਹਿਲਾਂ, ਪਿਛਲੇ ਸਾਲ ਵੀ ਗੱਲ ਕਰੀ ਸੀ, ਬਹੁਤ ਜ਼ਿਆਦਾ ਤਰੀਕੇ ਨੇ ਵੀ ਅੱਗ ਲਾਏ ਬਿਨਾਂ ਸਰ ਸਕਦਾ ਹੈ। ਪਰ ਕੀ ਕਰੀਏ, ਇਹਨਾਂ ਨੇ ਘੜੰਮ ਚੌਧਰੀਆਂ ਨੇ ਤੇ ਇੱਕ ਜਿਹੜੇ ਆ ਹੋ ਗਏ ਆ ਯੂਨੀਅਨ ਵਾਲੇ, ਕਿਸਾਨ ਯੂਨੀਅਨ ਵਾਲੇ, ਇਹਨਾਂ ਨੇ ਨਾ ਅੜੀ ਕਰੀ ਹੋਈ ਆ ਵੀ ਅਸੀਂ ਅੱਗ ਲਾਉਣੀ ਲਾਉਣੀ ਹੈ, ਵਾਤਾਵਰਨ ਦੀ ਮਤਲਬ ਵੀ ਭੈੜੀ ਹਾਲਤ ਕਰਨੀ ਹੈ। ਹੁਣ ਹੋਰ ਕੁਝ ਨਿਕਲਣ ਲੱਗਾ ਸੀ ਮੇਰੇ ਮੂੰਹ ਚੋਂ। ਤੇ ਇਹਨੇ ਵਾਤਾਵਰਨ ਦੀ ਐਸੀ ਤੈਸੀ ਫੇਰ ਰੱਖੀ ਹੈ। ਜੇ ਤੁਸੀਂ ਦੇਖੋ, ਸੂਰਜ ਦਿਖਣੋਂ ਹਟ ਗਿਆ, ਜਦ ਕਿ ਟਾਈਮ ਹੁਣ ਹੋਇਆ, ਟਾਈਮ ਆਪਾਂ ਦੇਖੀਏ, ਟਾਈਮ ਅਜੇ 3:30 ਹੋਏ ਨੇ, 3:30 ਹੋਏ ਨੇ, ਸੂਰਜ ਦਿਖਣੋਂ ਹਟ ਗਿਆ। ਜਦ ਕਿ 100 ਤਰੀਕੇ ਨੇ ਆਪਾਂ ਗੱਲ ਕਰਾਉਂਦੇ ਆ ਬੰਦੇ ਨਾਲ ਜਦੋਂ ਇਸ ਦੇ ਕਿਹੜੇ ਕਿਹੜੇ ਤਰੀਕੇ ਤੁਸੀਂ ਵਰਤ ਸਕਦੇ ਹੋ ਤੇ ਸਸਤੇ ਦੇ ਵਿੱਚ ਸਰਦਾ ਹੈ, ਕਹਿੰਦੇ ਸਸਤੇ ਦੇ ਵਿੱਚ ਸਰਦਾ ਹੈ ਜੇ ਤੁਸੀਂ ਅੱਗ ਨਹੀਂ ਲਾਉਂਦੇ। ਤੇ ਇਹਦੇ ਜਿਹੜਾ ਫਸਲ ਨੂੰ ਕੀ ਬੈਨੀਫਿਟ ਨੇ, ਉਹ ਵੀ ਤੁਹਾਡੀ ਗੱਲ ਕਰਾਵਾਂਗੇ ਆਪਾਂ ਆਪਣੇ ਮਿੱਤਰ ਨਾਲ। ਆ ਰਿਹਾ, ਉਧਰ ਦਾ ਵੀ ਤੁਹਾਨੂੰ ਇੱਕ ਵਾਰ ਸੀਨ ਦਿਖਾ ਦਿੰਨੇ ਆ ਜਿੱਥੇ ਕਣਕ ਬੀਜੀ ਜਾ ਰਹੀ ਹੈ। ਲਓ ਵੀ, ਸੜਕ ਕ੍ਰਾਸ ਕਰਕੇ ਆ ਗਏ ਆਪਾਂ ਇੱਥੇ। ਇੱਥੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਬੀਜੀ ਜਾ ਰਹੀ ਹੈ ਕਣਕ, ਤੇ ਆ ਆਪਣਾ ਮਿੱਤਰ ਆ ਰਿਹਾ ਤੁਰਿਆ, ਇਹਦੇ ਨਾਲ ਵੀ ਆਪਾਂ ਕਰਾਉਣੇ ਆ ਗੱਲਬਾਤ ਵੀ ਕਿਵੇਂ ਰਿਹਾ ਤਜਰਬਾ ਪਿਛਲੇ ਸਾਲ ਦਾ ਤੇ ਇਸ ਵਾਰ ਕਿਵੇਂ ਰਿਹਾ। ਕਿਉਂ ਬਈ, ਖਿੱਚ ਲਈ ਤਿਆਰੀ?
ਤਿਆਰੀ ਕੀ, ਚਲਾਤਾ ਕੰਮ।
ਤੇ ਸਾਰੇ ਕਿਤੇ ਆਪਾਂ ਇਹੀ ਬੀਜਣੀ ਹੈ ਕਿ ਛਿੱਟਾ ਵੀ ਦੇਣਾ ਵਿੱਚ?
ਹਾਂ, ਇੱਥੇ ਛਿੱਟਾ ਦੇਵਾਂਗੇ ਥੋੜੇ ਥਾਂ।
ਪਹਿਲਾਂ ਵਾਲੀ ਜਗ੍ਹਾ ਤੇ?
ਹਾਂ, ਉਹ ਪਹਿਲੇ ਜਗ੍ਹਾ ਤੇ, ਉੱਥੇ ਗਿੱਲ ਹਾਂ।
ਪਹਿਲਾਂ ਵਾਲੀ ਜਗ੍ਹਾ ਤੇ ਛਿੱਟਾ ਦੇਣਾ ਹੈ। ਉਹਦਾ ਕੀ ਕਾਰਨ ਹੈ?
ਉਹਦਾ ਕਾਰਨ ਇਹ ਹੈ ਵੀ ਉੱਥੇ ਗਿੱਲ ਨਹੀਂ ਹੈਗੀ, ਗਿੱਲ ਬਾਗੀ ਸੀਗੀ।
ਇੱਥੇ ਇਹਦੇ ਵਾਸਤੇ ਗਿੱਲ ਚਾਹੀਦੀ ਹੈ।
ਹਾਂ, ਗਿੱਲ ਸਹੀ ਆ, ਬਾਕਾ ਇਹਨੂੰ ਐ ਨਹੀਂ।
ਤੇ ਆਹ ਹੈਪੀ ਸੀਡਰ ਕਿੱਥੋਂ ਲਿਆਂਦਾ ਇਹ?
ਇਹ ਹੈਪੀ ਸੀਡਰ ਆਪਣਾ ਕ੍ਰਿਸ਼ੀ ਵਿਗਿਆਨ ਕੇਂਦਰ ਚੋਂ ਲਿਆਂਦਾ, ਖੇੜੀ ਤੋਂ।
ਓਕੇ, ਜਿਹੜਾ ਪਿੱਛੇ ਲਿਖਿਆ ਹੋਇਆ।
ਹਾਂ।
ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ, ਆਪਣੇ ਨੇੜੇ ਹੀ ਪੈਂਦਾ ਤਾਂ।
ਹਾਂ।
ਤੇ ਇਹਦਾ ਜਿਹੜਾ ਇਹਦਾ ਖਰਚਾ?
ਇਹਦਾ 400 ਰੁਪਏ ਦਿਹਾੜੀ ਆ, 400, 500, 500 ਰੁਪਿਆ।
400 ਰੁਪਇਆ ਦਿਹਾੜੀ, 500 ਰੁਪਇਆ, 500 ਰੁਪਇਆ ਇਹਦਾ ਮੰਨ ਲਓ ਹੈਪੀ ਸੀਡਰ ਦਾ ਕਿਰਾਇਆ ਇੱਕ ਦਿਨ ਦਾ।
ਹਾਂ ਇੱਕ ਦਿਨ, ਹਾਂ, ਇੱਕ ਦਿਨ ਦਾ 500 ਰੁਪਏ ਦਾ।
ਇੱਕ ਦਿਨ ਚ ਨਿਬੜ ਜੂਗਾ ਮੈਂ? ਇੱਕ ਦਿਨ ਚ ਕਿੰਨੀ ਬੀਜ ਦੂਗਾ ਇਹ?
ਹਾਂ, ਆਪਣੇ ਤਾਂ ਇੱਕ ਦਿਨ ਤੋਂ ਪਹਿਲਾਂ ਹੀ ਬੀਜੂਗੀ।
ਇਹ ਤਾਂ ਹੁਣ ਤਾਂ 3:30 ਹੋ ਗਏ ਫਿਲਹਾਲ ਤਾਂ।
ਹਾਂ, ਆਪਣਾ ਤਾਂ ਲਿਆਂਦੀ ਇਹ 12 ਕੁ ਵਜੇ ਲਿਆਂਦਾ ਸੀ।
12 ਕੁ ਵਜੇ ਲਿਆਂਦਾ ਸੀ। Okay okay okay. ਤੇ ਹੁਣ ਇਹਦੇ ਚ ਕੋਈ ਜਿਹੜਾ ਬਾਅਦ ਦੇ ਵਿੱਚ ਕੋਈ ਇਹਦੇ ਚ ਇਹਦੀ ਕੇਅਰ ਕਰਨ ਵਾਸਤੇ ਕਣਕ ਦੀ,
ਆਮ ਨਾਰਮਲ ਜਿਹੜੀ ਨਾਰਮਲ ਆਪਣੀ ਕੇਅਰ ਹੁੰਦੀ ਆ, ਆਮ ਕਣਕ ਦੀ ਕਰਦੀ ਨੇ ਕਿਸਾਨ, ਉਹੀ ਕੇਅਰ ਆ, ਕੋਈ ਕੇਅਰ
ਪਾਣੀ ਪੂਣੀ ਦਾ ਕੋਈ ਕੁਝ ਵੱਖਰਾ
ਕੋਈ ਵੱਖਰਾ ਨਹੀਂ ਹੈਗਾ, ਸਭ ਨਾਰਮਲ ਹੈਗਾ। ਬਸ ਇੱਕ ਬੈਨੀਫਿਟ ਹੀ ਹੋਊਗਾ ਵੀ ਗੁੱਲੀ ਡੰਡਾ ਨਹੀਂ ਹੁੰਦਾ ਹੈਗਾ ਇਹਦੇ ਵਿੱਚ, ਸਪਰੇਅ ਘੱਟ ਹੋਊ ਨਾ, ਕਿਉਂਕਿ ਉੱਤੇ ਲੇਅਰ ਬਣ ਗਈ ਨਾ ਇਹਦੀ ਪਰਾਲੀ ਦੀ, ਕੱਲੀ ਕਣਕ ਕਣਕ ਉੱਗੂਗੀ ਇਹਦੇ ਵਿੱਚ।
ਬੁਰੀ ਨਾ ਹੁੰਦਾ ਨਹੀਂ ਇਹਦੇ ਵਿੱਚ? ਓਕੇ ਓਕੇ, ਕੱਲੀ ਕਣਕ ਉੱਗੂਗੀ। ਤੇ ਇਹਦਾ ਝਾੜ
ਝਾੜ ਤਾਂ ਨਾਰਮਲ ਤੋਂ ਵੱਧੇ ਰਹੂਗਾ, ਘੱਟ ਤਾਂ ਨਹੀਂ ਹੈਗਾ।
ਨਾਰਮਲ ਤੋਂ ਵੱਧ ਰਹੂਗਾ।
ਹਾਂ,
ਅੱਛਾ, ਫਿਰ ਤਾਂ ਬੈਨੀਫਿਟ ਹੈ ਵੀ ਸਸਤੇ ਦੇ ਵਿੱਚ ਬੀਜਿਆ ਗਿਆ ਇਹ।
ਬੈਨੀਫਿਟ ਤਾਂ ਇਹ ਹੈਗਾ, ਹੁਣ ਜੇ ਨਾਰਮਲ ਜਿਹੜੇ ਆਮ ਹੁਣ ਕਿਸਾਨ ਜਿਹੜਾ ਤਰੀਕਾ ਵਰਤਦੇ ਨੇ ਸੁਪਰ ਸੀਡਰ ਦਾ, ਉਹਦੇ ਬਾਅਦ 10 ਲੱਖ ਰੁਪਏ ਟਰੈਕਟਰ ਚਾਹੀਦਾ ਤੇ 2-2.5 ਲੱਖ ਰੁਪਏ ਦਾ ਉਹ ਆਪ ਹੈਗਾ ਸੁਪਰ ਸੀਡਰ, ਫਿਰ ਉਹ ਅੱਗ ਲਾਉਂਦੇ ਨੇ ਨਾਲੇ, ਠੀਕ ਆ।
ਹਾਂ, ਓਕੇ। ਅੱਛਾ, ਸਭ ਤੋਂ ਵੱਡੀ ਮੇਨ ਗੱਲ ਹੈ।
ਮੇਨ ਗੱਲ ਤਾਂ ਅੱਗ ਲੱਗਣ ਪ੍ਰੋਬਲਮ ਇਹ ਹੈ ਵੀ ਪੋਲੂਸ਼ਨ ਕਰਦੇ ਨੇ, ਜਿਹੜਾ ਕੁਦਰਤ ਦਾ ਨੁਕਸਾਨ ਹੁੰਦਾ ਆਪਣਾ, ਠੀਕ ਆ।
ਹਾਂ ਹਾਂ
ਕੁਦਰਤ ਦਾ ਪਹਿਲੀ ਬਹੁਤ ਨੁਕਸਾਨ ਕਰਤਾ ਆਪਾਂ ਨੇ, ਹੁਣ ਜਿੰਨੀ ਕੁ ਰਹਿੰਦੀ ਉਹ ਤਾਂ ਬਚਾ ਲਈਏ।
ਹਾਂ ਹਾਂ।
ਤੇ ਮੇਨ ਗੱਲ ਇਹੀ ਆ ਯਾਰ, ਸਸਤਾ ਸੌਦਾ ਗਾ, ਵਧੀਆ ਬਿਜਾਈ ਆ, ਕੋਈ ਚੱਕਰ ਨਹੀਂ ਹੈਗਾ।
ਵੈਸੇ ਤਾਂ ਆਪਾਂ ਪਿਛਲੀ ਵਾਰ ਵੀਡੀਓ ਪਾਈ ਸੀ, ਪਿਛਲੀ ਵਾਰ ਝਾੜ ਵੀ ਦਿਖਾਇਆ ਸੀ ਉਹਦਾ, ਹਨਾ, ਵੀ ਝਾੜ ਪ੍ਰੋਪਰ ਆਇਆ ਸੀ।
ਹਾਂ ਹਾਂ,
ਤੇ ਉਹਦੇ ਵਿੱਚ ਕੁਝ ਕਮੀ ਪੇਸ਼ੀ ਜਾਂ ਕੁਝ ਹੋਰ ਆ, ਕੋਈ ਸਿੱਖਣ ਨੂੰ ਮਿਲਿਆ ਹੋਵੇ ਕੁਝ?
ਕਮੀ ਪੇਸ਼ੀ ਤਾਂ ਹੁਣ ਐਤਕੀ ਹੋਰ ਪਤਾ ਲੱਗ ਗਿਆ ਵਧੀਆ। ਐਕਚੁਅਲੀ ਗੱਲ ਇਹ ਆ, ਹੁਣ ਆਹ ਵਾਹਣ ਆ, ਰੋਡ ਤੇ ਆ ਵਾਹਣ ਆਪਣਾ ਸਾਰਾ, ਨਾਲਾ ਦਰਖਤ ਹੁੰਦੇ ਨੇ ਆਪਣੇ, ਦੇਖੋ ਸਰਕਾਰ ਦੇ ਲਾਏ ਹੋਏ ਆਪਣੇ ਅਰਜਨ ਦੇ ਦਰਖਤ ਨੇਗੇ, ਇਹ ਗਿੱਲ ਖਿੱਚ ਜਾਂਦੇ ਨੇਗੇ।
ਹਾਂ ਹਾਂ, ਜਿਹੜੇ ਦਰਖਤ ਨੇ।
ਆਪਾਂ ਨੂੰ ਜਿਹੜਾ ਆਪਣਾ ਐਕਸਪੀਰੀਅੰਸ ਹੋਇਆਗਾ, ਗਿੱਲ ਖਿੱਚਣ ਕਰਕੇ ਉਹ ਅੱਧੀ ਜਿਹੜੀ ਮਤਲਬ ਕਿ ਅੱਧੀ ਗਿੱਲੀ ਰਹਿ ਗਈ, ਅੱਧੀ ਸੁੱਕ ਗਈ ਜੀ ਇਹਦੀ, ਉਹਦੇ ਕਰਕੇ ਅੱਧੀ ਜਿਹੜੀ ਸੀ ਉਹ ਥੋੜਾ ਜਿਹਾ ਮਤਲਬ ਕਿ ਜਿੱਦਾਂ ਕਹਿ ਦਈਏ ਆਪਾਂ ਵੀ ਪਾਣੀ ਦਾ ਛੇਤੀ ਮੰਗ ਰਹੀ ਸੀ, ਉਹ ਅੱਧੀ ਮੰਗ ਨਹੀਂ ਰਹੀ ਸੀ, ਉਹਦੇ ਕਰਕੇ ਥੋੜੀ ਦਿੱਕਤ ਆ ਗਈ।
ਅੱਛਾ, ਓਕੇ ਓਕੇ,
ਹੁਣ ਆਪਾਂ ਗਾਹਾਂ ਨੂੰ ਪਾਣੀ ਥੋੜਾ ਨਾ ਵੱਟ ਨਹੀਂ ਹੈਗਾ, ਪਾਣੀ ਪ੍ਰੋਪਰ ਹੀ ਲਾਵਾਂਗੇ ਉਹਨਾਂ ਨੂੰ ਆਪਾਂ ਸਹੀ।
ਵੀ ਵਿਚਾਲੇ ਵੱਟ ਪੈ ਸਕਦੀ ਹੈ ਪ੍ਰੋਪਰ।
ਹਾਂ
ਠੀਕ ਹੈ, ਵੀ ਇਹ ਸਿਰਫ ਦਰਖਤਾਂ ਦੇ ਕਰਕੇ ਉਹ ਆਈ ਹੈ ਥੋੜੀ ਜਿਹੀ।
ਹਾਂ, ਦਰਖਤ ਜਿਵੇਂ ਗਿੱਲ ਸੁੱਕ ਜਾਂਦੇ ਨੇਗੇ।
ਮੰਨ ਲਓ ਉਹਦੇ ਨਾਲ ਤਜਰਬਾ ਵਧੀਆ ਰਿਹਾ, ਕੋਈ ਘਾਟਾ ਤਾਂ ਨਹੀਂ ਪਿਆ?
ਮੈਂ ਕਹਿੰਦਾ ਵਧੀਆ, ਮੈਂ ਐਤਕੀ ਉਹ ਕਰਨੀ ਸੀ ਵੈਸੇ, ਉਹ ਗਾਹਾਂ ਵਾਲਾ ਕਿੱਲਾ ਪਹਿਲਾਂ ਕਰਾਂਗਾ, ਪਰ ਉਹ ਹੁਣ ਉਹ ਪਾਣੀ ਲਾਤਾ ਉਹਨੂੰ ਹੁਣ, ਤਾਂ ਕਰਕੇ ਹੁਣ ਉਹ ਕਰ ਨਹੀਂ ਸਕਦੇ।
ਓਕੇ। ਹਾਂ, ਇਹ ਹੈਪੀ ਸੀਡਰ ਨਾਲ ਬੀਜੀ ਹੋਊ ਤਾਂ ਮੰਨ ਲਓ ਅੱਗ ਲਾਉਣ ਦਾ ਝੰਜਟ ਖਤਮ ਆ ਇਨ ਫਿਊਚਰ।
ਫਿਰ ਆਪਾਂ ਹੈਪੀ ਸੀਡਰ ਬੀਜਾਂਗੇ ਉਹਦੇ ਨਾਲ। ਹਾਂ, ਅੱਗ ਉੱਗ ਨਹੀਂ ਲਾਉਂਦੇ ਹੈਗੇ ਇਨ ਫਿਊਚਰ ਕੀ, ਸਾਰੇ ਹੁਣ ਅੱਗ ਨਹੀਂ ਲਾਉਂਦੇ ਆਪਾਂ।
ਠੀਕ ਹੈ ਠੀਕ ਹੈ ਠੀਕ ਹੈ।
ਆਹ ਸਾਹਮਣੇ ਹੀ ਸਾਡੇ ਅੱਗਾਂ ਦਾ ਪਹਿਲੇ ਉਹ ਲੱਗ ਰਹੀ ਆ ਹਾਰ ਧੂਆਂ ਧਾਰ।
ਹਾਂ, ਆ ਸੂਰਜ ਦੇਖਣੋਂ ਹਟਾਤਾ,
ਸੂਰਜ ਕੀ ਸੂਰਜ ਦਾ ਸੂਰਜ ਸਾਰਾ ਕੁਝ ਦੇਖ ਲਓ, ਹਟ ਜੂ, ਦੇਖੀ ਤੂੰ 5-4 ਸਾਲਾਂ ਨੂੰ।
5-4 ਸਾਲਾਂ ਨਾਲ ਮਾਰ ਦੇਣਗੇ। ਹੈਂ, ਇਹ ਅੱਗ ਲਾਉਂਦੇ ਕਿ ਉਸ ਸਾਹਮਣੇ ਲੱਗ ਰਹੀ ਹੈ ਅੱਗ, ਉਹਦਾ ਕਾਰਨ ਕੀ ਹੈ?
ਮੈਂ ਪਿੱਛੇ ਇਹ
ਅੱਗ ਕਿਉਂ ਲਾਉਂਦੇ ਨੇ ਇਹ? ਜਦੋਂ ਇੰਨੇ ਤਰੀਕੇ ਨੇ, ਪਿਛਲੀ ਵਾਰ ਆਪਾਂ ਤਰੀਕਾ ਵਰਤਿਆ, ਇਸ ਵਾਰ ਹੋਰ ਵਰਤ ਰਹੇ ਆ, ਫਿਰ ਵੀ ਅੱਗ ਕਿਉਂ ਲਾਉਂਦੇ ਨੇ ਇਹ?
ਹਾਂ ਹਾਂ,
ਇਹ ਤਰੀਕਾ ਦੂਸਰੇ ਕਿਸਾਨ ਕਿਉਂ ਨਹੀਂ ਵਰਤਦੇ?
ਅਸਲ 'ਚ ਹੋਰ ਆ ਪ੍ਰੋਬਲਮ।
ਹਾਂ।
ਇੱਕ ਮੈਟ੍ਰਿਕਸ ਨਾਂ ਦੀ ਚੀਜ਼ ਹੁੰਦੀ ਆ ਇੰਗਲਿਸ਼ ਦੇ ਵਿੱਚ।
ਹਾਂ।
ਉਹ ਕੀ ਕਹਿੰਦੇ, ਰੈਪੀਟੀਸ਼ਨ, ਬੰਦੇ ਨੂੰ ਐ ਲੱਗਣ ਲੱਗ ਜਾਂਦਾ ਵੀ ਜਿਹੜਾ ਅਸੀਂ ਤਰੀਕਾ ਵਰਤ ਰਹੇ ਹਾਂਗੇ ਵੀ ਉਹ ਸਹੀ ਹੈਗਾ।
ਹਾਂ।
ਹੁਣ ਅੱਗ ਲਾਉਣ ਦਾ ਤਰੀਕਾ ਪਿਛਲੇ ਲਗਭਗ 20-25 ਸਾਲਾਂ ਤੋਂ ਚੱਲ ਰਿਹਾ।
ਹਾਂ।
ਮਾਈਂਡ ਦੇ ਵਿੱਚ ਸਾਈਕੋਲੋਜੀਕਲੀ ਫਿੱਟ ਹੋ ਚੁੱਕਿਆ ਹੈਗਾ ਵੀ ਅੱਗ ਹੀ ਲਾਉਣੀ ਆ।
ਹਾਂ।
ਅਗਰ ਭੀੜ ਲਾਉਣ ਲੱਗ ਜਾਂਦੀ ਆ, ਫਿਰ ਇੱਕ ਬੰਦੇ ਨੂੰ ਆਪਦੇ ਆਪ ਤੇ ਸ਼ੱਕ ਹੋਣ ਲੱਗ ਜਾਂਦਾ ਵੀ ਮੈਂ ਗਲਤ ਨਾ ਹੋਵਾਂ ਕਿਤੇ, ਭੀੜ ਸਹੀ ਕੰਮ ਕਰ ਰਹੀ ਆ।
ਹਾਂ। ਹਾਂ।
ਗੱਲ ਇਹ ਆ ਵੀ ਹੁਣ ਭੀੜ ਆ ਜਿਹੜੀ, ਉਹ ਹਮੇਸ਼ਾ ਬੇਹੋਸ਼ ਹੁੰਦੀ ਆ, ਉਹਨੂੰ ਪਤਾ ਨਹੀਂ ਲੱਗਦਾ ਵੀ ਕੀ ਹੋ ਰਿਹਾ। ਅੱਗ ਲਾਉਣਾ ਇੱਕ ਤਰ੍ਹਾਂ ਦਾ ਉਹਦੇ ਸਵਾਲ ਹੋ ਰਿਹਾ, ਜਿਵੇਂ ਆਪਾਂ ਕਹਿ ਦਈਏ ਵੀ ਅੱਗ ਲਾਉਣਾ ਇਹਦਾ ਸੋਲੂਸ਼ਨ ਨਹੀਂ ਕਰ ਰਹੇ ਵੀ ਅੱਗ ਲਾਉਣਾ ਹੈਗੀ ਆ ਜਾਂ ਨਹੀਂ। ਅੱਗ ਲਾਉਣ ਤਾਂ ਲਾ ਰਹੇ ਨੇ ਵੀ ਈਗੋ ਤੇ ਗੱਲ ਆਈ ਹੋਈ ਆ ਵੀ ਅੱਗ ਅਸੀਂ ਲਾਵਾਂਗੇ ਹੀ ਲਾਵਾਂਗੇ।
ਲਾਵਾਂਗੇ ਲਾਵਾਂਗੇ ਬਸ ਵੀ ਕਿਸਾਨ ਪ੍ਰਸ਼ਾਸਨ ਨੇ ਇਹ ਕਰਤਾ ਵੀ ਅੱਗ ਨਹੀਂ ਲਾਉਣੀ, ਅਸੀਂ ਅੱਗ ਲਾਵਾਂਗੇ।
ਹਾਂ ਹਾਂ ਹਾਂ, ਵੀ ਅਸੀਂ ਅੱਗ ਨਹੀਂ ਲਾਉਣੀ, ਅਸੀਂ ਅੱਗ ਲਾਵਾਂਗੇ, ਬਸ ਗੱਲ ਆਹ, ਹੋਰ ਕੁਛ ਨਹੀਂ ਹੈਗੀ।
ਬਾਕੀ ਜਿਹੜੀਆਂ ਯੂਨੀਅਨਾਂ ਨੇ ਇਹ ਕਹਿੰਦੇ ਨੇ ਵੀ ਅਸੀਂ ਅੱਗ ਲਾਵਾਂਗੇ, ਆ ਡੱਲੇਵਾਲ ਵਰਗੇ ਕਹਿੰਦੇ ਅਸੀਂ ਤਾਂ ਅੱਗ ਲਾਵਾਂਗੇ।
ਹਾਂ, ਅੱਗ ਲਾਵਾਂਗੇ, ਅੱਗ ਯਾਰ ਸਭ ਹੱਲ ਆ
ਇਹ ਇੱਕ ਸਵਾਲ, ਇਹ ਜਿਹੜਾ ਨਾ ਤਾਂ ਯੂਨੀਵਰਸਿਟੀ ਇਹ ਤਰੀਕਾ ਮੇਰੇ ਖਿਆਲ ਕਰ ਰਹੀ ਆ, ਆਪਾਂ
ਨਾ ਕਰਦੀ ਯੂਨੀਵਰਸਿਟੀ ਦੀ ਇਹ ਤਰੀਕਾ ਹੈਗਾ ਯੂਨੀਵਰਸਿਟੀ, ਕਿਉਂਕਿ ਇਹ ਜਿਹੜਾ ਮਸ਼ੀਨ ਆ ਇਹ ਸਭ ਤੋਂ ਪਹਿਲਾਂ ਯੂਨੀਵਰਸਿਟੀ ਨੇ ਹੀ ਬਣਾਈ ਹੋਈ ਆ।
ਯੂਨੀਵਰਸਿਟੀ ਦਾ ਹੈਗਾ ਤਰੀਕਾ ਇਹ। ਹਾਂ। ਓਕੇ।
ਤੇ ਇਹ ਮਸ਼ੀਨ ਦਾ ਇੱਕ ਫਾਇਦਾ ਗਾ ਵੀ ਇਹਨੂੰ ਨਾਰਮਲ ਲੱਖ ਰੁਪਏ ਦਾ ਟਰੈਕਟਰ ਵੀ ਖਿੱਚ ਲੂਗਾ।
ਹਾਂ। ਹਾਂ।
ਲੱਖ ਰੁਪਏ ਵਾਲਾ ਜਿਹੜਾ ਨਾਰਮਲ 35 ਹਾਰਸ ਪਾਵਰ ਦਾ ਟਰੈਕਟਰ ਆ, 40 ਹਾਰਸ ਪਾਵਰ ਦਾ, 50 ਹਾਰਸ ਪਾਵਰ ਦਾ, ਨਾਰਮਲੀ 800 ਜਾਂ ਹੁਣ ਆਹ ਪੁਰਾਣਾ ਹੈਗਾ, ਇਹ ਲੱਖ 1.5 ਲੱਖ ਰੁਪਏ ਦਾ ਹੋਊਗਾ, ਇਹ ਖਿੱਚ ਰਿਹਾ ਇਹਨੂੰ, ਠੀਕ ਆ।
ਹਾਂ। ਹਾਂ।
ਖਰਚਾ ਕੁਛ ਨਹੀਂ ਹੈਗਾ ਤੇ ਅੱਗ ਦੀ ਝੰਜਟ ਖਤਮ ਆ, ਖਰਚਾ ਮੇਨ ਤਾਂ ਪ੍ਰੋਬਲਮ। ਮੇਰੇ ਨਾਲ ਗੱਲ ਇਹ ਹੈ ਵੀ ਲੋਕ ਜੱਟਾਂ ਦਾ ਕਿਸਾਨਾਂ ਦਾ ਵਾਲਾ ਟਰੈਕਟਰਾਂ ਪੱਖੋਂ ਮਹਿੰਗੇ ਮਹਿੰਗੇ ਸੰਦ ਆਏ ਸਾਲ ਨਵਾਂ ਕੋਈ ਇਨੋਵੇਸ਼ਨ ਹੋ ਜਾਂਦੀ ਆ, ਉਹ ਆਪਦੀ ਤੇ ਆਪ ਤਾਂ ਉਹਨੂੰ ਪਤਾ ਨਹੀਂ ਲੱਗਦਾ ਵੀ ਕੀ, ਜਿਵੇਂ ਥੋਪ ਦਿੰਦੀ ਆ ਉਹਨਾਂ ਨੂੰ ਉੱਤੋਂ ਆਰਡਰ ਆਉਂਦਾ।
ਹਾਂ। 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 ਜਿਵੇਂ ਆਪਾਂ ਯੂਨੀਵਰਸਿਟੀ ਦੇਖ ਰਹੇ ਸੀ, ਉਹ ਸਾਰੇ ਵੱਡੇ ਵੱਡੇ ਟਰੈਕਟਰ ਦੇ ਚੜ੍ਹ ਕੇ ਫੋਟੋ ਖਿਚਾ ਰਿਹਾ ਜੱਟ, ਉੱਥੇ ਵੱਡੀ ਕੰਬਾਈਨ ਤੇ ਫੋਟੋ ਖਿਚਾ ਰਿਹਾ।
ਹਾਂ ਹਾਂ, ਬਸ ਉਹ ਇੱਕ ਗਾਣਾ ਨਿਕਲ ਜੂਗਾ ਵੀ ਆ ਜੱਟ ਆ ਵੱਡਾ ਹੋਵੇ ਫੋਰ ਟਰੈਕਟਰ ਲਈ ਫਿਰਦਾ ਵਾ ਹਨਾ।
ਹਾਂ। ਹਾਂ।
ਪਹਿਲਾਂ ਬੋਲਟ ਵੇਚਣ ਦੇ ਉਹਦੇ ਗਾਣੇ ਚੱਲ ਪਏ ਤੇ ਸਾਰੇ ਸਾਈਕੋਲੋਜੀਕਲੀ ਖੇਡੇ ਜਾਂਦੇ, ਗੇਮਾਂ ਹੁੰਦੀਆਂ ਨੇ ਇਹ।
ਹਾਂ। ਹਾਂ। ਉੱਥੇ ਯੂਨੀਵਰਸਿਟੀ ਆਪਾਂ ਦੇਖਿਆ, ਉੱਥੇ ਕੋਈ ਵੀ ਇਹਦੇ ਇਸ ਵੱਲ ਨਹੀਂ ਜਾ ਰਿਹਾ ਸੀ, ਇਸ ਵੱਲ ਸਵਾਲ ਨਹੀਂ ਸੀ ਕਰ ਰਿਹਾ ਵੀ ਆਪਾਂ ਕਿਵੇਂ ਆਰਗੈਨਿਕ ਵੱਲ ਵਧੀਏ।
ਹਾਂ, ਇਹ ਸਭ ਤੋਂ ਬੈਨੀਫਿਟ ਆ ਕਿ ਸਾਡੀ ਧਰਤੀ ਬੰਜਰ ਹੋਣ ਦੇ ਕਗਾਰ ਤੇ ਆ ਰਹੀ ਆ।
ਹਾਂ।
ਜਿਹੜਾ ਆਰਗੈਨਿਕ ਮੈਟਰ ਸਾਡੀ ਧਰਤੀ ਦਾ, ਜੇ ਅਸਲ 'ਚ ਦੇਖਿਆ ਜਾਵੇ ਤਾਂ ਉਹ ਮਤਲਬ ਕਿ ਰੇਗਿਸਤਾਨ ਵਾਲਾ ਸਿਚੁਏਸ਼ਨ ਆਪਣੀ ਧਰਤੀ ਦੀ, ਵੀ ਇਹ ਆਪਦੇ ਆਪ ਉਗਾ ਨਹੀਂ ਸਕਦੀ ਕੋਈ ਵੀ ਬੀਜ।
ਹਾਂ। ਹਾਂ।
ਜਿਹਦੇ ਤੇ ਬੀਜ ਸਿੱਟ ਦੋਗੇ ਤਾਂ ਇਹਦੇ ਵਿੱਚ ਇਹ ਪੋਟੈਂਸ਼ੀਅਲ ਨਹੀਂ ਹੈਗਾ ਹੁਣ ਵੀ ਇਹ ਉਗਾ ਦੂਗੀ।
ਵੀ ਹਾਂ, ਜਿਵੇਂ ਪਹਿਲਾਂ ਉੱਗ ਜਾਂਦਾ ਸੀ ਪੁਰਾਣੇ ਸਮੇਂ 'ਚ।
ਹਾਂ, ਇਹਦੇ ਵਿੱਚ ਹੁਣ ਫਰਟੀਲਾਈਜ਼ਰ ਤਾਂ ਹੀ ਸਾਨੂੰ ਪਾਉਣਾ ਪੈਂਦਾ, DAP ਵਗੈਰਾ ਜਾਂ ਆਪਣਾ NPK ਵਗੈਰਾ, ਤੇ ਉਹਦਾ ਕਾਰਨ ਇਹ ਆ ਵੀ ਇਹਦੇ ਵਿੱਚ ਆਰਗੈਨਿਕ ਮੈਟਰ ਖਤਮ ਹੋ ਚੁੱਕਿਆ।
ਹਾਂ।
ਆਪਾਂ ਨੇ ਜਿਹੜਾ ਜ਼ਹਿਰ ਪਾ ਕੇ, ਅੱਗ ਲਾ ਕੇ ਸਾੜਤੀ, ਜ਼ਹਿਰ ਪਾ ਕੇ ਇਹਦੇ ਵਿੱਚ ਜਿਹੜਾ ਸੂਖਸ਼ਮ ਜੀਵ ਤੇ ਤੱਤ ਤੇ ਮਿੱਟੀ ਸੂਖਸ਼ਮ ਜੀਵਾਂ ਦੀ ਬਣੀ ਹੋਈ ਆ।
ਹਾਂ। ਹਾਂ। ਹੂੰ,
ਕਈ ਲੋਕਾਂ ਨੂੰ ਇਹ ਵੀ ਮਿੱਟੀ ਮਿੱਟੀ ਹੈ, ਇਹ ਜੀਵਤ ਚੀਜ਼ ਹੈ, ਜਿਉਂਦੀ ਚੀਜ਼ ਹੈ, ਇਹ ਜਿਉਂਦੀ ਚੀਜ਼ ਹੀ ਜਿਉਂਦੀ ਚੀਜ਼ ਪੈਦਾ ਕਰ ਸਕਦੀ ਆ।
ਹਾਂ। ਹਾਂ। ਬਿਲਕੁਲ।
ਤੇ ਇਹਦੇ ਵਿੱਚੋਂ ਸੂਖਸ਼ਮ ਤੱਤ ਸਾਰੇ ਖਤਮ ਕਰਤੇ ਆਪਾਂ ਨੇ। ਹੁਣ ਆਪਾਂ ਅੱਗ ਲਾ ਕੇ, ਅੱਗ ਤਾਂ ਲੱਗੀ ਚੱਲ ਜਿਹੜੀ ਲੱਗੀ, ਜਿਹੜਾ ਆਪਾਂ ਨੇ ਜ਼ਹਿਰ ਪਾਈ, ਜ਼ਹਿਰ ਵੀ ਪਾਈ, ਅੱਗ ਵੀ ਲਾਈ, ਮਤਲਬ ਕਿ ਸਾਰਾ ਕੁਝ ਹੀ ਪਾਇਆ।
ਅੱਗ ਲੱਗ ਗਈ। ਦੋਨੋਂ ਚੀਜ਼ਾਂ। ਹਾਂ।
ਤੇ ਉਹਦੇ ਕਰਕੇ ਹੁਣ ਇਹ ਜਿਹੜਾ ਇਹ ਪਰਾਲੀ ਆ, ਇਹਦੇ ਵਿੱਚ ਸਾਰਾ ਆਰਗੈਨਿਕ ਮੈਟਰ ਆ।
ਹਾਂ।
ਜਦੋਂ ਇਹ ਵਿੱਚ ਇਹਦੇ ਗਲ ਜੂਗੀ, ਇਹਦੇ ਵਿੱਚ ਇਹ ਸਾਰਾ ਮਤਲਬ ਕਿ ਡੀਕੰਪੋਜ਼ ਹੋ ਗਈ ਜਦੋਂ, ਤੇ ਇਹਨੇ ਆਰਗੈਨਿਕ ਮੈਟਰ ਦੇਣਾ ਇਹਨੂੰ।
ਹਾਂ। ਹਾਂ
ਜੇ ਲਗਾਤਾਰ ਬੰਦਾ 3 ਸਾਲ ਏਦਾਂ ਕਣਕ ਬੀਜ ਲੇ, ਚੌਥੇ ਸਾਲ ਉਹਦਾ ਜਿਹੜਾ ਜਿਵੇਂ ਕਹਿ ਦਈਏ ਆਪਾਂ ਖਰਚਾ ਵਾ, ਫਰਟੀਲਾਈਜ਼ਰ ਦਾ ਖਰਚਾ, ਉਹ ਘੱਟ ਜੂਗਾ ਤੇ ਜ਼ਮੀਨ ਦੇ ਵਿੱਚ ਆਰਗੈਨਿਕ ਮੈਟਰ ਵੱਧ ਜੂ ਤੇ ਜ਼ਮੀਨ ਆਪਦੇ ਆਪ ਤਕੜੀ ਹੋ ਜੂ ਫੇਰ ਤੋਂ।
ਹਾਂ ਹਾਂ, ਰੇਹ ਸਪਰੇ ਦਾ ਖਰਚਾ ਘੱਟ ਜਾਂਦਾ, ਘੱਟ ਜਾਂਦਾ। ਜਿਵੇਂ ਆਪਾਂ ਪਿਛਲੀ ਵਾਰ ਬਾਇਓ ਪ੍ਰੋਡਕਟ ਪਾਏ ਸੀ ਉਹਦੇ ਵਿੱਚ,
ਹਾਂ ਹਾਂ ਹਾਂ, ਜਿਵੇਂ ਵੇਸਟ ਡੀਕੰਪੋਜ਼ਰ ਵਗੈਰਾ, ਚਲੋ ਉਹ ਤਾਂ ਆਪਾਂ ਗੱਲ ਫੇਰ ਕਰ ਲਾਂਗੇ, ਉਹ ਚੀਜ਼ਾਂ ਬਹੁਤ, ਹਾਂ ਉਹ ਗੱਲ ਆਪਾਂ ਮੇਨ ਗੱਲ ਹੁਣ ਇਹ ਤੇ ਕਰ ਰਹੇ ਹਾਂ।
ਉਹ ਲੰਬੀ ਹੋ ਜੂ ਕੰਮ ਹਨਾ, ਉਹ ਨੈਕਸਟ ਵੀਡੀਓ।
ਇਹ ਬਹੁਤ ਵਧੀਆ ਤਰੀਕਾ ਹੈ
ਮੰਨ ਕੇ ਤਰੀਕੇ ਬਹੁਤ ਹੈਗੇ ਨੇ, ਅੱਗ ਲਾਏ ਬਿਨਾਂ ਸਰ ਸਕਦਾ, ਪੰਜਾਬੀ 'ਚ ਗੱਲ ਇਹ ਹੈ, ਮੁੱਕ ਦੀ ਗੱਲ ਇਹ ਹੈ।
ਜਮਾ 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 ਸਰ ਜੂਗਾ, ਕੋਈ ਅੱਗ ਲਾਉਣ ਦੀ ਲੋੜ ਨਹੀਂ ਹੈਗੀ।
ਹਾਂ
ਅੱਗ ਲਾ ਕੇ ਤੁਸੀਂ ਦੇਖੋ ਤਾਂ ਨੁਕਸਾਨ ਕਿਹਨੂੰ ਪਹੁੰਚਾ ਰਹੇ ਆ ਯਾਰ, ਆਪਾਂ ਨੂੰ ਹੀ ਪਹੁੰਚਾ ਰਹੇ ਆ। ਜਿਹੜਾ ਅੱਜ ਜਵਾਕ ਜੰਮਿਆ ਗਾ, ਉਹਨੂੰ ਕੀ ਕੀ ਆਕਸੀਜਨ ਮਿਲ ਰਹੀ ਆ,
ਹਾਂ, ਉਹ ਤਾਂ ਨਿਰੀ ਜ਼ਹਿਰ ਆ। ਮੰਨ ਲਓ ਉਹ ਬਿਨਾਂ ਸਿਗਰਟ ਪੀਤੇ ਉਹ ਸਿਗਰਟ ਦਾ ਸਾਰਾ, ਸਿਗਰਟ ਤੋਂ ਅਸਰ ਲੈ ਰਿਹਾ ਉਹ।
ਕੀ ਦੇ ਰਹੇ ਉਹਨੂੰ ਆਪਾਂ? ਹਾਂ, ਆਪਾਂ ਹੀ ਨਾਲ ਹੁਣ ਤੂੰ ਮੰਨ ਲਾ ਵੀ ਉਹਨੂੰ ਤਾਂ ਕੀ ਪਰੋਸ ਰਹੇ ਹੈਗੇ, ਅੱਜ ਜਵਾਕ ਜੰਮਿਆ ਜਿਹੜਾ, ਆਪਾਂ ਤਾਂ ਚੌੜੇ ਹੋ ਕੇ ਅੱਗ ਲਾ ਦਿੰਦੇ ਆਗੇ, ਉਹਨੂੰ ਕੀ ਦੇ ਰਹੇ ਆਪਾਂ?
ਹਾਂ,
ਜ਼ਹਿਰ, ਲੰਗ ਕੈਂਸਰ ਦੇ ਰਹੇ ਆਪਾਂ ਉਹਨੂੰ।
ਪਹਿਲਾਂ ਖਾਣੇ ਪੀਣੇ ਜ਼ਹਿਰ ਵਾਲੇ, ਹੁਣ ਇਹ ਵਾਤਾਵਰਨ ਵੀ ਜ਼ਹਿਰੀਲਾ।
ਹਾਂ, ਤੇ ਸਾਰਾ ਕੁਝ ਹੁਣ ਇਹ ਤੂੰ ਹਵਾ, ਤੂੰ ਮੇਨ ਦਾ ਯਾਰ ਚੀਜ਼ ਇਹ ਆ ਵੀ ਪਾਣੀ ਆ ਜਿਹੜਾ, ਪਾਣੀ ਤੋਂ ਬਿਨਾਂ ਨਹੀਂ ਬੰਦਾ ਬਚਦਾ, ਹਵਾ ਤੋਂ ਬਿਨਾਂ ਬੰਦਾ ਨਹੀਂ ਬਚਦਾ, ਠੀਕ ਆ, ਧਰਤੀ ਤੋਂ ਬਿਨਾਂ ਬੰਦਾ ਨਹੀਂ ਬਚਦਾ, ਤਿੰਨੇ ਚੀਜ਼ਾਂ ਖਤਮ ਕਰ।
ਹਾਂ ਹਾਂ, ਆਪਣਾ ਜ਼ਿਲ੍ਹਾ ਤਾਂ ਵੈਸੇ ਹੀ ਡੂੰਘਾਈ ਚ ਵਗ ਗਿਆ ਪਾਣੀ ਆਪਣੇ ਜ਼ਿਲ੍ਹੇ ਦਾ ਤਾਂ।
ਹਾਂ, ਪਾਣੀ ਦਾ ਆਪਣੇ ਬਹੁਤ ਬੁਰਾ ਹਾਲ ਆ, ਤੇ ਹੁਣ ਮਿੱਟੀ ਦਾ ਤਾਂ ਬੁਰਾ ਹਾਲ ਕਰੇ ਲਿਆ ਆਪਾਂ ਨੇ, ਤੇ ਹਵਾ ਦਾ ਤਾਂ ਸਾਰੇ ਪੰਜਾਬ ਨੇ ਕਰ ਲਿਆ।
ਚਲੋ ਚਲੋ, ਉਹ ਸਾਰਿਆਂ ਨੇ ਬੇੜਾ ਕਰਤਾ।
ਯਾਰ ਹੁਣ ਆਪਾਂ ਇਹ ਨਹੀਂ ਕਹਿੰਦੇ ਫੈਕਟਰੀ ਵੀ ਧੂੰਆਂ ਕਰਦੀਆਂ ਨਹੀਂ ਆ, ਆਪਾਂ ਮੈਂ ਉਹਨਾਂ ਨੂੰ
ਪਰ ਫੈਕਟਰੀ, ਮੈਂ ਦੇਖੋ ਮੈਂ ਕਹਿਣਾ ਫੈਕਟਰੀਆਂ ਆਹ ਸਾਹ ਲੈਣਾ ਔਖਾ ਨਹੀਂ ਕਰਦੀਆਂ,
ਹਾਂ, ਪਰ ਯਾਰ ਹੋਰ ਆ, ਆਪਾਂ ਉਹਦੀ ਆੜ 'ਚ ਵੀ ਉਹ ਲਾਉਣੇ, ਅਸੀਂ ਵੀ ਲਾਵਾਂਗੇ, ਇਹ ਤਾਂ ਗੱਲ ਨਹੀਂ ਬਣੀ ਨਾ।
ਇਹ ਤਾਂ ਫਿਰ ਮੰਨ ਲਓ ਵੀ ਜਿਹੜਾ ਹੋ ਗਿਆ ਵੀ ਦੂਜੇ ਦਾ ਗੁਨਾਹ ਗਿਣਾ ਕੇ ਆਪਦਾ ਛੁਪਾ ਲਿਆ ਬਸ, ਆਪਦਾ ਘੱਟ ਥੋੜੀ ਹੋ ਜਾਂਦਾ।
ਹਾਂ ਹਾਂ, ਵੀ ਮੈਂ ਹਾਂ ਵੀ ਹੁਣ ਉਹਨੇ ਅੱਗ ਲਾਤੀ ਤਾਂ ਮੈਂ ਵੀ ਲਾਉਂਗਾ, ਫਿਰ ਉਹ ਤਾਂ ਫਿਰ ਗੱਲ ਨਹੀਂ ਬਣੀ ਨਾ।
ਹਾਂ, ਉਹੀ ਗੱਲ, ਉਹੀ ਕੰਮ ਹੋ ਗਿਆ ਵੀ ਦੂਜੇ ਦਾ ਗੁਨਾਹ ਗਿਣਾ ਕੇ ਆਪਦਾ ਘੱਟ ਥੋੜੀ।
ਉਹ ਤਾਂ ਫਿਰ ਆਪਾਂ ਜਾ ਕੇ ਸਰਬੱਤ ਦਾ ਭਲਾ ਮੰਗਦੇ ਹਾਂ ਰੋਜ਼ ਗੁਰਦੁਆਰੇ, ਫਿਰ ਇਹ ਸਰਬੱਤ ਦਾ ਭਲਾ ਕੀ ਹੈ, ਕੀ ਆ ਇਹ?
ਚਲੋ ਉਹ ਟੌਪਿਕ ਆਪਾਂ ਫਿਰ ਗੱਲ ਕਰਾਂਗੇ, ਕਿਉਂਕਿ ਗੁਰਦੁਆਰੇ ਜਾਣ ਵਾਲੇ ਤਾਂ ਹੁਣ ਮੰਨ ਕੇ ਚੱਲੋ ਵੀ
ਹਾਂ, ਉਹ ਇਹ ਗੁਰਦੁਆਰੇ ਦਾ ਨਾਂ ਨਹੀਂ ਲੈਂਦੇ, ਚਲੋ ਗੁਰਦੁਆਰੇ ਦਾ ਧਾਰਮਿਕ ਮੈਟਰ ਵੀ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਕਹਿੰਦੇ ਆਪਾਂ ਪੰਜਾਬ ਦੇ ਵਿੱਚ ਵਸਦੀ ਆ।
ਉਹ ਤਾਂ ਜਿਵੇਂ ਸਾਊਥ ਵਾਲੇ ਬੰਦੇ ਨੇ ਕਿਹਾ ਸੀ ਵੀ ਧਰਤੀ ਇਹਨੇ ਪੰਜਾਬੀਆਂ ਨੇ ਖਤਮ ਕਰ ਲਈ, ਪਾਣੀ ਇਹਨਾਂ ਨੇ ਖਤਮ ਕਰ ਲਿਆ, ਵਾਤਾਵਰਨ ਇਹਨਾਂ ਨੇ ਖਤਮ ਕਰ ਲਿਆ, ਜਦ ਕਿ ਇਹਨਾਂ ਦੇ ਗੁਰੂ ਸਭ ਤੋਂ ਵੱਧ ਸਿਖਾ ਕੇ ਗਿਆ ਸੀ ਵੀ ਵਾਤਾਵਰਨ, ਪਾਣੀ ਨੂੰ ਕਿਵੇਂ, ਧਰਤੀ ਨੂੰ ਕਿਵੇਂ ਸਾਂਭਣਾ।
ਹਾਂ, ਬਸ ਤੁਹਾਨੂੰ ਪਤਾ ਹੀ ਆ ਬਾਕੀ।
ਚਲੋ ਠੀਕ ਹੈ ਦੋਸਤੋ, ਤੇ ਵੀਡੀਓ ਕਾਫੀ ਲੰਬੀ ਹੋ ਗਈ, ਨੈਕਸਟ ਵੀਡੀਓ 'ਚ ਮਿਲਦੇ ਹਾਂ ਤੇ ਉਹਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਬਾਇਓ ਦੇ ਪ੍ਰੋਡਕਟ ਵਰਤੇ ਜਾ ਸਕਦੇ ਨੇ, ਹੋਰ ਤਰੀਕੇ ਆ ਜਿਹੜੇ ਨੇ ਉਹ ਵੀ ਤੁਹਾਨੂੰ ਦੱਸਾਂਗੇ ਡਿਟੇਲ ਨਾਲ।
ਚਲ।
ਧੰਨਵਾਦ ਜੀ।